ਤਾਂ ਇਹ ਡਰਾਈਵਿੰਗ ਨਾ ਕਰੋ। ਆਹ ਦੇਖੋ ਜੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆਹ ਉਹ ਅਸਲੀ ਕੀਤੀ ਜਾਂਦੀ ਹੈ। ਤੇਰਾ ਨਾ ਬੇ ਆਪਣਾ ਵਿਸ਼ਾ ਚਾਹ ਦੇ ਬੰਦੇ ਸਰੇਖਤ ਨਿਯਮਾਂ ਦੀ ਪਾਲਣਾ ਕਰੋ ਜੀ। ਜਿਵੇਂ ਵਹਿਕਲ ਨੂੰ ਦਾਗ ਹਮੇਸ਼ਾ ਨਾਲ ਰੱਖੋ। ਬਾਈਟ ਕਿਦੀ ਕਰਾਓਗੇ ਇਹਦਾ ਹਾਂ ਅੱਛਾ ਤੁਸੀਂ ਇੱਥੇ ਸਟੇਸ਼ਨ ਦੇ ਨੇੜੇ ਜਿਹੜੀ ਹੈ ਤੁਸੀਂ ਤੁਹਾਡੀ ਇੱਕ ਸ਼ਾਪ ਹੈ ਇੱਥੇ ਆਮ ਤੌਰ ਤੇ ਦੇਖਿਆ ਜਾਂਦਾ ਜਿਵੇਂ ਇੱਥੇ ਆਟ ਵਾਰੀ ਜਿਹੜੀ ਡੈਨ ਹੈ ਉਹ ਲੱਗ ਜਾਂਦੀ ਹੈ ਉਹ ਤਾਂ ਤੁਹਾਡੇ ਕੋਲ ਪ੍ਰਭਾਵ ਪੈਂਦਾ ਦੁਕਾਨਦਾਰ ਨੂੰ ਦੁਕਾਨਦਾਰ ਤੇ ਪ੍ਰਭਾਵ ਤਾਂ ਬਹੁਤ ਪੈਂਦਾ ਜੀ ਮੁਲਾਜ਼ਮ ਵੀ ਬਹੁਤ ਹੈਲਪ ਕਰਦੇ ਆ ਜੀ ਆਪਣੇ ਪਜਾਂਦੇ ਆ ਫਿਰ ਵਾਪਸ ਆ ਜਾਂਦੇ ਇਹ ਆਟੋ ਵਾਲੇ ਚਲਾਣ ਵੀ ਇਹਨਾਂ ਦੇ ਹੁੰਦੇ ਆ ਤਕਰੀਬਨ ਅੱਛਾ ਪ੍ਰਸ਼ਾਸ਼ਨਪੀ ਕਹਿਣਾ ਚਾਹੁੰਗਾ ਇਸ ਬਾਰੇ ਇਹਨਾਂ ਦੇ ਨਾਕ ਪਈ ਆ ਬਈ ਇਹ ਤਾਂ ਕੰਟਰੋਲ ਕਿਵੇਂ ਹੋ ਸਕਦਾ ਫਿਰ ਠੀਕ ਹੈ ਸੰਭਲ ਕੰਟਰੋਲ ਦਾ ਉਹ ਜਿਵੇਂ ਜੂਨ ਅੱਗੇ ਸਟੈਂਡ ਬਣੇ ਉੱਥੇ ਖੜਨ ਜੀ ਇਹਨਾਂ ਦਾ ਅੱਛਾ ਛੋਟਾ ਕੰਨ ਦਾ ਉਹ ਸਟੈਂਡ ਹੈ ਸਟੈਂਡ ਤੇ ਖੜਨ ਜੀ ਸਵਾਰੀ ਉੱਥੇ ਜਾਂਦੀ ਹੈ ਆਪਾਂ ਉਹ ਬੱਸ ਮੇਨ ਦਾ ਕੀ ਨਾਮ ਹੈ ਆਪਣਾ ਮੇਰਾ ਨਾਮ ਫਕੀਰ ਚੰਦ ਜੀ ਅੱਛਾ ਆਪਣੀ ਇੱਥੇ ਦੁਕਾਨ ਐ ਸਟੇਸ਼ਨ ਦੇ ਨੇੜੇ ਜਿਹੜੀ ਐ ਬਸਤੀ ਦੀ ਦੁਕਾਨ ਐ ਇੱਥੇ ਆਪਣੀ ਦੁਕਾਨ ਦੇ ਸਾਹਮਣੇ ਜਿਹੜੇ ਆ ਟੋੜਾ ਜਿਹੜੀ ਪਰਮਾਰਾ ਬੋਲਤਾ ਐ ਇੱਥੇ ਕਈ ਵਾਰੀ ਲਾਈਨਾ ਬਣ ਕੇ ਖੜ ਜਾਂਦੇ ਨੇ ਉਹਦੇ ਬਾਰੇ ਕੀ ਕਹਿਣਾ ਚਾਹੋ? ਉਹ ਗਾਉ ਜੀ ਲਾਈਨਾ ਬਣਾ ਕੇ ਖੜ ਜਾਂਦੇ ਨੇ ਬਥੇਰਾ ਟਾਉਣਿਆ ਕਿ ਸਵੇਰੇ ਜੇ ਆ ਅਫਸਰ ਆ ਜਾਂਦਾ ਤਾਂ ਭੱਜ ਜਾਂਦੇ ਨੇ ਨਹੀਂ ਇੱਥੇ ਖੜੇ ਰਹਿੰਦੇ ਨੇ ਜਾਂਦੇ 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 ਆ ਬਸ ਆਹ ਲੱਗ ਜਾਂਦਾ ਕੋਈ ਫਿਰ ਕਸਟਮਰ ਤੇ ਵੀ ਅਸਰ ਪੈਂਦਾ ਜੀ ਤੁਹਾਡਾ ਜੀ ਗਾ ਘਸਦਾ ਨੰਗੇ ਜਨ ਦਾ ਹੈਗਾ ਜੀ ਯੋ ਰੱਤਾ ਨੰਗਰ ਨੂੰ ਨਾਮ ਮਿਲੇ ਉਹ ਵਲ ਸਿੱਧਾ ਹੀ ਨੰਗ ਜਾਂਦਾ ਹੈਗਾ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੈਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆਂ ਵੀ ਇਸ ਨੂੰ ਇੰਨਾ ਵੱਡਾ ਪਿੱਛਲੇ ਪਾਸੇ ਇੱਥੇ ਥੋੜੇ ਅੱਗੇ ਆ ਕੇ ਦਿੱਤਾ ਹੋਇਆ ਹੈਗਾ ਵੀ ਉੱਥੇ ਖੜੋ ਆਬੀ ਵਾਲਾ ਨਾ ਬਣਾ ਕੇ ਸਾਰੇ ਜਗ੍ਹਾ ਯੋ ਹਲਾ ਲੋਹੜਾ ਨੇ ਦੇਵੋ ਤੁਸੀਂ ਪਰੇ ਬਣਾਇਆ ਪਿਆ ਉੱਥੇ ਖੜਦੇ ਨਹੀਂ ਲੋਕ ਜਾ ਕੇ ਜਾਂ ਹੋਰ ਵੀ ਜਗ੍ਹਾ ਪਰ ਇੱਥੇ ਨਹੀਂ ਮੰਨਉਂਦੇ ਇਹ ਇਹਨਾਂ ਦਾ ਕਹਿਣਾ ਵੀ ਸਾਨੂੰ ਜਦੋਂ ਅਸੀਂ ਸਟੈਂਡ ਤੇ ਆਟਾ ਖੜਾਉਣਾ ਤਾਂ ਸਾਨੂੰ ਉੱਥੇ ਸਵਾਰੀ ਵੀ ਮਿਲਦੀ ਸਵਾਰੀ ਬਹੁਤ ਹੈ ਜੀ 1 ਸਾਲ ਡਾਕਟਰ ਹੈ 20 ਰੁਪਏ ਸਵਾਰੀ ਹੈ 62 ਦੀ 20 ਰੁਪਏ ਸਵਾਰੀ ਹੈ ਸਵਾਰੀ ਅੱਪ ਜਾਓਗੇ ਇਹ ਕੱਲ ਨੂੰ ਅਟਾ ਉੱਪਰ ਪਾਇਆ ਗਿਆ ਸਰਮਾ ਪਲਾਨ ਕਰਨੀ ਤਾਂ ਬਹੁਤ ਡਬਲ ਹੋ ਜੂਗੀ ਜਬਰ ਹੋ ਜੂ ਕਮਾਈ ਹਾਂ ਜੀ ਤੁਸੀਂ ਕੀ ਕਹਿਣਾ ਕਰ ਮੈਂ ਕਹਿੰਦਾ ਸਵਾਰੀ ਜਾਂਦੀ ਹੈ ਸਾਰੀ ਸਰਕਾਰ ਨੇ ਆ 92 ਕੀਤਾ ਕੱਲਾ ਦੂਜੀ ਗੱਡੀਆਂ ਲਈ ਕਰਤਾ ਲੇਕਿਨ ਇਹਨਾਂ ਦਾ ਆਟੋ ਵਾਲਿਆਂ ਲਈ ਕਿਉਂ ਨਹੀਂ ਕੀਤਾ ਉਹ ਉੱਪਰ ਘੁਮਾ ਕੇ ਲੈ ਆ ਗਿਆ ਕਿ ਇੱਥੇ ਆ ਜਾਂਦਾ ਕੋਈ ਵੀ ਅਫਸਰ ਆਂਦਾ ਵੀ ਵਾਲਾ ਆਂਦਾ ਵੀ ਉਹਦੇ ਕੋਈ ਆਂਦਾ ਇਹਨਾਂ ਨੂੰ ਕੋਈ ਆ ਕੇ ਕਮਾ ਕੇ ਫਿਰ ਉਹਦੇ ਮਗਰ ਹੀ ਆ ਜਾਂਦੇ ਆ ਕਿਉਂਕਿ ਇਹਨਾਂ ਨੂੰ ਬਗੈਰ ਦਾ ਸਟੈਂਡ ਦਿੱਤਾ ਅੱਜ ਤੋਂ ਪਹਿਲਾਂ 6-7 ਮਹੀਨੇ ਪਹਿਲਾਂ ਅੱਗੇ ਸਵਾਰੀ ਸਾਰੀ ਉੱਥੇ ਜਾਂਦੀ ਸੀ ਜਦੋਂ ਕਮੇਡੀ ਵਾਲੇ ਨਾਲ ਲੱਗੇ ਹੋਏ ਸੀ ਇਹਨਾਂ ਦੇ ਵੀਪੀ ਆਂਦੇ ਸੀ ਤੇ ਉੱਥੇ ਆਂਦੇ ਸਾਰੇ ਟੁਰਕੇ ਜਾਂਦੀ ਸੀ ਤੁਸ ਤੋਂ ਵੱਡੀ ਕਿਰਾਏ ਤੇ ਦੁਕਾਨ ਵੀ ਹਾਂਜੀ ਕਿਰਾਇਆ ਨਿਕਲ ਜਾਂਦਾ ਫਿਰ ਕਿਰਾਇਆ ਕਿਤੇ ਨਿਕਲਦਾ ਬਾਉ ਜੀ ਇੰਨੇ ਤਾਂ ਬੁਰੇ ਆਲਾ ਕੰਮ ਗਾਹ ਕੋਈ ਆਂਦਾ ਨਹੀਂ ਇਹ ਝੜਨ ਨਹੀਂ ਦਿੰਦੇ ਜਿਹੜੇ ਸਵਾਰੀ ਆਂਦੀ ਹੈ ਨਾਲ ਦੇ ਬਿਠਾ ਕੇ ਲੈ ਜਾਂਦੇ ਆ ਗਾਹ ਕਰਦਾ ਫੇਰ ਹੀ ਆਊਗਾ ਨਾ ਜੀ ਮਤਲਬ ਤੁਨੋਂ ਆਟੋ ਵਾਲਿਆਂ ਨੇ ਇੰਨਾ ਪਰੇਸ਼ਾਨ ਕੀਤਾ ਹੋਇਆ ਵੀ ਕਸਟਮਰ ਤੇ ਇਫੈਕਟ ਪੈਂਦਾ ਹਾਂਜੀ ਕਿਵੇਂ ਕੋਈ ਲੇਡੀਜ਼ ਕੋਈ ਆ ਨਹੀਂ ਸਕਦੀ ਮਾਵਾ ਪੈਣਾ ਦੀਆਂ ਗਾਲਾਂ ਕੱਢਦੇ ਇੱਥੇ ਕੋਈ ਕੋਈ ਨਸ਼ੇ ਨਾਲ ਡੱਕਿਆ ਪਿਆ ਹੁੰਦਾ ਕੋਈ ਟੈਂਪੂ ਗੇਮੇਟ ਲਾ ਰਿਹਾ ਕੁਈ ਆਉਨ ਅੱਥੇ ਪਿੱਛੇ ਦੇ ਟੈਂਪੂ ਪਲਟਿਆ ਪਿਆ ਸੀ ਕੱਟ ਮਾਰਿਆ ਉਹ ਟੈਂਪੂ ਬਲਟ ਗਿਆ ਕਿ ਲੇਡੀਜ਼ ਬੈਠੀ ਸੀ ਉਹਦਾ ਕੀ ਬਣਿਆ ਉਹ ਅੱਜ ਤਾਂ ਫਸਲ ਤਾਂ ਅਜੇ ਮੰਗਨ ਕੱਲ੍ਹ ਆ ਰਹੀ ਵੀ ਮਰ ਲਗੇ ਨਾਲ ਇਹਦੀ ਜਗ੍ਹਾ ਤੇ ਲਾਇਆ ਜਾਵੇ ਇਹਨਾਂ ਨੂੰ ਵੀ ਉੱਥੇ ਹੀ ਸਵਾਰੀ ਚੱਕੇ ਉੱਥੇ ਹੀ ਸਵਾਰੀ ਆਉਂਦੀ ਹੈ ਸਾਡੀ ਵੀ ਵਿਆਰ ਤੇ ਤੁਹਾਡਾ ਡੂਟਰਨ ਵੀ ਖਤਮ ਕਰਤਾ ਵੀ ਦੁੱਧ ਦਾ ਸਾਰੇ ਲਈ ਬੰਦ ਕਰਤਾ ਇਹਨਾਂ ਨੇ ਵੀ ਗੱਲਾ ਮੱਲੇ ਆਟਾ ਵਾਲੇ ਤਾਂ ਘੁੰਮ ਕੇ ਆ ਜਾਣ ਤੇ ਦੁੱਧੇ ਬੰਦ ਹੋ ਜਾਣਗੇ ਆਪਣੇ ਦੋ ਟਾਇਰੀ ਵਹੀਕਲ ਹੋਇਆ ਕੋਈ ਵੀ ਹੋਇਆ ਉਹ ਪਿੱਛੋਂ ਮੱਛੀ ਮਾਰਕੀਟ ਤੋਂ ਕੱਢਤਾ ਇਹਨਾਂ ਨੇ ਅੱਛਾ ਅੱਜ ਜਿਹੜਾ ਮੁੱਦਾ ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਦੇ ਮੁੱਦੇ ਜਿਹੜਾ ਆਟੋ ਚਾਲਕਾਂ ਨੂੰ ਲੈ ਕੇ ਅਸੀਂ ਪਹਿਲਾਂ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਸਾਨੂੰ ਲਗਾਤਾਰ ਤਕਰੀਬਨ 2-3 ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਜਿਹਦੇ ਰਿਕਾਰਡਿੰਗ ਅਸੀਂ ਐਸਪੀ ਹੈੱਡਕਵਰਟਰ ਸਾਹਿਬ ਨੂੰ ਲਈ ਸੀਗੇ ਡੀਸੀ ਸਾਹਿਬ ਨੂੰ ਦਿੱਤੀ ਰੂਪ ਤੋਂ ਮੰਗ ਪੱਤਰ ਦਿੱਤਾ ਸੀਗਾ ਪਰੰਤੂ ਲਗਾਤਾਰ ਇੰਨਾ ਕੁ ਸੁਣਨ ਦੇ ਬਾਵਜੂਦ ਇਹਨਾਂ ਨੇ ਨਹੀਂ ਹੈ ਜਾਣਾ ਉਹਦੇ ਆਟੋ ਲਗਾਏ ਜਾਂਦੇ ਨੇ ਔਰ ਫੌਜੀ ਚੌਕ ਬੱਸ ਸਟੈਂਡ ਚੌਕ ਜਿੱਥੇ ਲਗਾਤਾਰ ਪੁਲਿਸ ਦੇ ਨਾਕੇ ਵੀ ਹੁੰਦੇ ਨੇ ਉਸੇ ਟਿਕਾਣਾ ਤੇ ਆਪਾਂ ਲੋਕਾਂ ਨਾਲ ਖਿਲਵਾੜ ਹੁੰਦਾਗਾ तकरीबन ਜੇ ਇੱਕ ਮੋਟਰਸਾਈਕਲ ਚਾਲਕ ਜਾਂ ਕਾਰ ਚਾਲਕ ਥੋੜਾ ਜਿਹਾ 1 ਮਿੰਟ ਵਾਸਤੇ ਵੀ ਅਗਰ ਗੱਡੀ ਨੂੰ ਸਾਈਡ ਤੇ ਪਾਰਕ ਕਰ ਦੇ ਇਹਨਾਂ ਦੀ ਕੋਈ ਕਮੈਂਟ ਉਹ ਕਰ ਲੈਂਦੀ ਹੈ ਪਰੰਤੂ ਆਟੋ ਚਾਲਕਾਂ ਦੇ ਕਿਉਂ ਨਹੀਂ ਨੱਥ ਪੈ ਸਕਦੀ ਆਟੋ ਚਾਲਕ ਕਿਉਂ ਲੋਕਾਂ ਦੀ ਆਪਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਜੋ 10 ਬੰਦੇ ਪਹੁੰਚਾਉਂਦੇ ਨੇ ਕਿ ਉਹਨਾਂ ਨੂੰ ਉਹਨਾਂ ਦੀ ਜਾਨ ਦੀ ਫਿਕਰ ਨਹੀਂ ਆਗੀ ਜਿੱਤੇ ਨੱਕੇ ਲੱਗਦੇ ਨੇ ਉਸੇ ਜਗ੍ਹਾ 'ਤੇ 10 ਤੋਂ 12 ਸਵਾਰੀਆਂ ਭਰੀਆਂ ਜਾਂਦੀਆਂ ਕਿਉਂ ਭਰੀਆਂ ਜਾਂਦੀਆਂ ਉਸੇ ਟਾਈਮ ਕਿਉਂ ਨਹੀਂ ਰੋਕਿਆ ਜਾਂਦਾ ਜਦਕਿ ਆਟੋ ਰਿਕਸ਼ਾ ਜੋ ਹੈਗਾ ਉਹ 3 ਤੋਂ 4 ਸਵਾਰੀਆਂ ਅਲਾਉਡ ਨੇ ਔਰ ਇਸ ਤੋਂ ਜ਼ਿਆਦਾ ਉਹ ਪਿਠਾ ਨਹੀਂ ਸਕਦਾਗਾ ਪਤਾ ਇਹਨਾਂ ਨੇ ਇੱਕ ਨਗਰ ਨਿਗਮ ਤੋਂ ਸਰਵੇ ਕਰਾਇਆ ਸੀਗਾ ਕਿ ਕਿੰਨੇ ਘਾਟੋ ਚੱਲ ਕੇ ਕਿਲੇ ਲਾਇਸੈਂਸ ਨੇ ਜਾਂ ਕਿੰਨੇ ਘਾਟੋ ਚੱਲ ਕੇ ਬਠਿੰਡਾ ਦੇ ਵਿੱਚ ਚੱਲ ਰਹੇ ਨੇ ਉਹਨਾਂ ਨੇ 2700 ਲਗਭਗ 7000 ਆਟੋਆਂ ਦਾ ਸਰਵੇ ਕੀਤਾ ਜਦ ਕਿ ਆਟੋ ਰਿਕਸ਼ਾ ਦਾ ਤਕਰੀਬਨ 10000 ਦੇ ਕਰੀਬ ਹੈਗੇ ਨੇ ਜੋ ਪ੍ਰਸ਼ਾਸਨ ਵੀ ਮੰਨਦਾ ਹੈ ਔਰ ਆਮ ਵੀ ਦੇਖਣ ਤੇ ਵੀ ਦੇਖਿਆ ਜਾ ਸਕਦਾ ਵੀ 10000 ਦੇ ਪਲੱਸ ਹੈਗੇ ਨੇ ਆਟੋ ਔਰ ਰਜਿਸਟ੍ਰੇਸ਼ਨ ਕਰਾਉਣ ਵਾਲੇ ਬੰਦੇ ਸਿਰਫ 2700 ਸਾਥੀ ਦੱਸ ਸਕਦੇ ਅਜਾ ਸੋਚੀ ਤੇ ਕੰਟਰੋਲ ਕਿਵੇਂ ਹੋ ਸਕਦਾ ਹੈ ਮੈਂ ਇਹਨਾਂ ਤੇ ਜਿੰਨੇ ਜਿੱਕੇ ਪੁਲਿਸ ਦੇ ਜਿਹੜੇ ਨਾਕਿਆਂ ਤੇ ਖੜੀ ਆ ਜਿਵੇਂ ਤੁਸੀਂ ਪਿੱਛੇ ਆਟੋ ਜਾਂਦਾ ਦੇਖ ਸਕਦੇ ਹੋ ਇਹਨਾਂ ਉਹਦੇ ਵਿੱਚ 10 ਤੋਂ 12 ਬੰਦੇ ਬੈਠੇ ਨੇ ਕਿ ਆਮ ਬੰਦੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਿ ਪੁਲਿਸ ਇਹਨੂੰ ਦੇਖ ਨਹੀਂ ਰਹੀ ਕਿ ਪੁਲਿਸ ਮੌਕੇ ਤੇ ਖੜੀ ਨਹੀਂ ਇਹਨਾਂ ਚਲਾਣਕਾਰ ਸੇ ਦੀ ਗੱਡੀ ਬੌਂਡ ਕਰ ਸਕਦੀ ਹੈ ਸਭ ਕੁਝ ਹੋ ਸਕਦਾ ਹੈ ਪੁਲਿਸ ਚਾਵੇ ਤਾਂ ਬਿਲਕੁਲ ਖੁੱਲੇ ਆਮ ਨਾਲ ਥਪਾਈ ਜਾ ਸਕਦੀ ਹੈ ਪਰੰਤੂ ਟ੍ਰੈਫਿਕ ਪੁਲਿਸ ਦੇ ਹੱਥ ਬਹੁਤ ਵੱਡਾ ਸਾਰੇ ਆ ਅੱਛਾ ਜੇ ਆਪਾਂ ਦੇਖੇ ਕਈ ਨਹੀਂ بڑے ਮੁਲਾਜ਼ਮ ਨੇ ਜਿਹੜੇ ਕਿ ਆਪਣੀ ਡਿਊਟੀ ਨੂੰ ਤੰਦੇ ਹੀ ਨਾਲ ਨਿਭਾਉਂਦੇ ਨੇ ਪਰ ਕੁਝ ਮੁਲਾਜ਼ਮ ਇਹੋ ਜਿਹੇ ਵੀ ਨੇ ਜਿਹੜੇ ਕਿ ਜਿਸ ਤਰ੍ਹਾਂ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਉਹਨਾਂ ਦੇ ਦੋਸ਼ ਲਗਾਉਣ 'ਚ ਵਿਸ਼ਵਾਸ ਕਰਨਾ, ਫੋਰ ਕਰਨਾ, ਇਹ ਜੇ ਕਰਮਕਰਨ 'ਚ ਯਕੀਨ ਕਰਦੇ ਪਰ ਪ੍ਰੰਤੂ ਆਪਣੇ ਕਰਮਕਰਨ 'ਚ ਯਕੀਨ ਨਹੀਂ ਕਰਦੇ। ਇਸ ਤਰ੍ਹਾਂ ਦੇ ਮਲਾਜ਼ਮਾਂ ਤੇ ਵੀ ਨੱਥ ਪੈਣੀ ਚਾਹੀਦੀ ਹੈਗੀ। ਜਿਨ੍ਹਾਂ ਨੇ ਜਿਸ ਤਰ੍ਹਾਂ ਜੇ ਹੁਣ ਅਮਰੀਕ ਸਿੰਘ ਜੀ ਕੰਮ ਕਰ ਰਹੇ ਨੇ ਤਾਂ ਉਹਨਰ ਕੰਮ ਕਰਨ ਤੋਂ ਰੋਕਣ ਵਾਸਤੇ ਇਹ ਉਪਰਾਲਾ ਕੀਤਾ ਗਿਆ। ਇਹ ਕਿਸੇ ਵੱਡੀ ਸਾਜ਼ਿਸ਼ ਹੋ ਸਕਦਾ ਕੋਈ ਖੱਸਾ ਹੋਵੇ। ਹੋ ਸਕਦਾ ਉਹਨਾਂ ਨੇ ਆਟੋ ਚਲਕੇ ਦਾ ਟੱਪ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਉਹ ਬੰਦਾ ਕਿਸੇ ਨਾ ਮਿਲੀਪੁੱਤ ਹੋਵੇ। ਜੇਵਾ ਕੋਈ ਨੌਨ ਹੋਵੇ ਜਿਹਦਾ ਚਲਾਨ ਕੱਟਿਆ ਗਿਆ ਹੋਵੇ ਐਸੇ ਕਰਕੇ ਅਮਰੀਕ ਸਰ ਅਮਰੀਕ ਸਰ ਦੇ ਉੱਤੇ ਉਹਨੇ ਬਲੇਮ ਕੀਤਾ ਉਹਨੂੰ ਡਿਊਟੀ ਕਰਨ ਲਈ ਕਿਹਾ ਗਿਆ ਡਿਊਟੀ ਕਹਿਣਾ ਜ਼ਰੂਰ ਤਾਂ ਨਹੀਂ ਹੈਗਾ ਡਿਊਟੀ ਤਾਂ ਉਹਨਾਂ ਨੇ ਜੋ ਮਾਲਾ ਜਮ ਉਹਨਾਂ ਦੇ ਕੋਲ ਲੱਗੇ ਨੇ ਉਹਨਾਂ ਤੋਂ ਡਿਊਟੀ ਵੀ ਲੈਣੀ ਹੈ ਅਗਰ ਡਿਊਟੀ ਲੈਣਗੇ ਤਾਂ ਹੀ ਆਮ ਜਨਤਾ ਸੁਰੱਖਿਅਤ ਰਹੂਗੀ ਆਦਰਵਾਇਜ਼ ਨਹੀਂ ਰਹੂਗੀ